ਸਰਦਾਰ kartarsinghsarabha ਨੇ ਸਪੀਚ ਦਿੱਤੀ, ਸਮਾਂ ਮਿਲਿਆ 5-7 ਮਿੰਟ ਤੇ 25 ਮਿੰਟ, ਅੱਧਾ ਘੰਟਾ ਸਪੀਚ ਦਿੱਤੀ। ਹੁਣ ਜਦੋਂ ਸਪੀਚ ਦੇ ਕੇ ਲੱਗਾ ਬੈਠਣ ਤੇ ਬਾਬਾ ਸੋਹਣ ਸਿੰਘ ਭਕਣੇ ਨੇ ਆਖਿਆ, ਕਾਕਾ ਅੱਜ ਤੇਰਾ ਟਾਈਮ ਖੁੱਲ੍ਹਾ ਹੈ, ਜਦੋਂ ਤੱਕ ਜੋ ਕੁਝ ਤੂੰ ਦੇਸ਼ ਪ੍ਰਤੀ ਕਹਿਣਾ ਚਾਹੁੰਦਾ ਅੱਜ ਖੁੱਲ੍ਹ ਕੇ ਕਹਿ ਦੇ। ਕਰਤਾਰ ਸਿੰਘ ਨੇ ਆਖਿਆ, ਬਾਬਾ ਤੇਰੀ ਉਮਰ ਮੇਰੇ ਨਾਲੋਂ ਵੱਡੀ ਹੈ ਤੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਤੁਹਾਡੀ ਸੋਚ ਦਾ ਤਕਾਜ਼ਾ ਵੀ ਮੇਰੇ ਨਾਲੋਂ ਵੱਡਾ ਹੈ, ਪਰ ਜਿੰਨੀ ਕੁ ਮੇਰੀ ਮੱਤ ਬੁੱਧ ਹੈ ਮੈਨੂੰ ਪਤਾ ਵੀ ਜਿਹੜੇ ਦੇਸ਼ ਨੂੰ ਆਜ਼ਾਦ ਕਰਵਾਉਣਾ ਹੋਵੇ ਉਹਦਾ ਆਪਣਾ ਪੇਪਰ ਚਾਹੀਦਾ ਹੈ, ਕਹਿਣ ਤੋਂ ਭਾਵ ਵੀ ਆਪਣੀ ਅਖਬਾਰ ਚਾਹੀਦੀ ਹੈ। ਪਰ ਮੈਨੂੰ ਮਾਫ ਕਰਿਓ, ਸਾਰੇ ਪੱਤਰਕਾਰ ਅੱਜ ਮਾੜੇ ਨਹੀਂ, ਬੜੇ ਬੜੇ ਵਧੀਆ ਪੱਤਰਕਾਰ ਵੀ, ਪਰ ਕੁਝ ਇਹੋ ਜਿਹੇ ਪੱਤਰਕਾਰ ਵੀ ਮੈਨੂੰ ਮਾਫ ਕਰਿਓ 2-400 ਰੁਪਈਆ ਦੇ ਕੇ ਭਾਵੇਂ ਸੱਚ ਨੂੰ ਝੂਠ ਬਣਾ ਲਓ ਤੇ ਝੂਠ ਨੂੰ ਸੱਚ ਬਣਾ ਲਓ। ਬੜੇ ਬੜੇ ਵਧੀਆ ਵੀ ਪੱਤਰਕਾਰ ਨੇ ਜਿਹੜੇ ਸੱਚ ਦੇ ਮਾਰਗ ਤੇ ਚੱਲ ਕੇ ਤੇ ਲੋਕਾਂ ਨੂੰ ਚੰਗੀਆਂ ਖਬਰਾਂ ਵੀ ਦਿੰਦੇ। ਕਰਤਾਰ ਸਿੰਘ ਨੇ ਆਖਿਆ, ਕਹਿਣ ਲੱਗਾ ਸਰਦਾਰ ਸੋਹਣ ਸਿੰਘ ਨੂੰ, ਕਹਿੰਦਾ ਪ੍ਰਧਾਨ ਜੀ ਮੇਰੀ ਬੇਨਤੀ ਹੈ ਕਿ ਸਾਨੂੰ ਆਪਣੀ ਅਖਬਾਰ ਕੱਢਣੀ ਚਾਹੀਦੀ ਹੈ। ਉਸ ਅਖਬਾਰ ਦਾ ਟਾਈਟਲ ਹੋਵੇਗਾ, ਉਹਦਾ ਨਾਮ ਹੋਵੇਗਾ ਗਦਰ ਲਹਿਰ ਅਖਬਾਰ, ਤੇ ਛਪੇਗੀ ਉਹ ਪੰਜਾਬੀ, ਹਿੰਦੀ, ਉਰਦੂ, ਇੰਗਲਿਸ਼ ਭਾਸ਼ਾ ਦੇ ਵਿੱਚ, ਗੁਜਰਾਤੀ ਭਾਸ਼ਾ, ਮਦਰਾਸੀ ਭਾਸ਼ਾ ਦੇ ਵਿੱਚ। ਤੇ ਸਰਦਾਰ ਸੋਹਣ ਸਿੰਘ ਭਕਣੇ ਨੇ ਆਖਿਆ, ਕਾਕਾ ਇਹ ਅਖਬਾਰ ਛਾਪੇਗਾ ਕੌਣ? ਕਰਤਾਰ ਸਿੰਘ ਨੇ ਆਖਿਆ, ਬਾਬਾ ਮੈਂ। ਅਖਬਾਰ ਵੰਡੇਗਾ ਕੌਣ? ਕਰਤਾਰ ਸਿੰਘ ਨੇ ਆਖਿਆ, ਦਾਦਾ ਮੈਂ। ਉਹ ਅਖਬਾਰ ਦਾ ਮਟੀਰੀਅਲ ਇਕੱਠਾ ਕੌਣ ਕਰੇਗਾ? ਕਰਤਾਰ ਸਿੰਘ ਨੇ ਆਖਿਆ, ਮੈਂ। ਤੇ ਸੋਹਣ ਸਿੰਘ ਭਕਣੇ ਨੇ ਆਖਿਆ, ਸੋਵੇਂਗਾ ਕਦੋਂ? ਤੇ ਸਰਦਾਰ ਕਰਤਾਰ ਸਿੰਘ ਨੇ ਆਖਿਆ, ਕਹਿੰਦਾ ਪ੍ਰਧਾਨ ਸਾਹਿਬ ਜਿਹੜੇ ਦੇਸ਼ ਦੀ ਜਵਾਨੀ ਸੌਂ ਜਾਵੇ ਉਹ ਦੇਸ਼ ਅੱਜ ਵੀ ਬਰਬਾਦ ਤੇ ਉਹ ਦੇਸ਼ ਕੱਲ ਵੀ ਬਰਬਾਦ। ਜਿਹੜੇ ਦੇਸ਼, ਜਿਹੜੇ ਸੂਬੇ ਦੀ ਜਵਾਨੀ ਸੌਂ ਜਾਵੇ ਉਹ ਦੇਸ਼ ਬਾਬਾ ਅੱਜ ਵੀ ਦੁਨੀਆ ਦੇ ਤਖਤੇ ਤੋਂ ਗਿਆ, ਉਹ ਦੇਸ਼ ਕੱਲ ਵੀ ਦੁਨੀਆ ਦੇ ਤਖਤੇ ਤੋਂ ਗਿਆ। ਮੈਂ ਆਪਣੇ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ, ਇਹ ਪੁਆਇੰਟ ਨੋਟ ਕਰਨ ਵਾਲਾ ਹੈ।